ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਸਵੇਰ ਦਾ ਮੀਂਹ ਪੈ ਰਿਹਾ 6 ਵਜੇ ਦਾ ਤੇ ਕਾਫੀ ਠੰਡਾ ਮੌਸਮ ਆ। ਤੇ ਇੱਧਰ ਮੈਂ ਆਲੂ ਉਬਲਣ ਵਾਸਤੇ ਰੱਖੇ ਹੋਏ ਨੇ ਤੇ ਥੋੜ੍ਹੇ ਕੱਚੇ ਲੱਗਦੇ ਨੇ, ਤੇ ਇਹਨੂੰ ਮੈਂ ਇਸ ਕਰ ਢੱਕ ਦੇਵਾਂਗੀ, ਥੋੜ੍ਹਾ ਚਿਰ ਹੋਰ ਪਕਾਵਾਂਗੀ। ਤੇ ਇੱਧਰ ਵੇਖ ਸਕਦੇ ਜੇ, ਬਹੁਤ ਵਧੀਆ ਮੌਸਮ ਹੋਇਆ ਅੱਜ ਕੁਛ ਚਟਪਟਾ ਖਾਣ ਵਾਸਤੇ। ਤੇ ਅੱਜ ਬਣਾਵਾਂਗੇ ਅਸੀਂ ਆਲੂ ਵਾਲੇ ਪਰੌਂਠੇ। ਲਓ ਜੀ, ਬਾਰਿਸ਼ ਦੇ ਮੌਸਮ ਵਿੱਚ ਹੁਣ ਆਲੂਆਂ ਦੇ ਪਰੌਂਠਿਆਂ ਦੀ ਤਿਆਰੀ ਹੁੰਦੀ ਪਈ ਹੈ। ਠੰਡੇ ਠੰਡੇ ਮੌਸਮ ਵਿੱਚ, ਜਾਣੀ ਕਿ ਮੀਂਹ ਦਾ ਪੱਜ ਤੇ ਆਪਣਾ ਰੱਜ।
ਪੁਦੀਨੇ ਵਾਲੇ।
ਹਾਂ, ਵਿੱਚ ਪੁਦੀਨਾ, ਅਦਰਕ, ਪਿਆਜ਼, ਹੋਰ ਕੀ ਪਾਉਣਾ ਵਿੱਚ? ਮਿਰਚ।
ਮਿਰਚੀ।
ਛੇਤੀ ਛੇਤੀ ਕਰੋ ਤੇ ਮੈਂ ਆਲੂ ਛਿੱਲਾਂ।
ਪੰਜਾਬੀਆਂ ਦੀ ਮਿਰਚੀ, ਸ਼ੌਕੀਨ ਇਲਾਕੇ ਦੀ ਪਿਲੀ ਪਿਲੀ।
ਗ੍ਰੀਨ ਚਿੱਲੀ। ਆਲੂ ਛਿੱਲਾਂ।
ਪਿਲੀ ਪਿਲੀ।
ਚਲ ਠੀਕ ਆ, ਮੈਂ ਆਲੂ ਛਿੱਲਦੀ ਹਾਂ। ਲਓ ਜੀ, ਅਸੀਂ ਆਲੂ ਛਿੱਲ ਕੇ ਤੇ ਫੇਹ ਲਏ ਨੇ ਤੇ ਸਰਦਾਰ ਜੀ ਨੇ ਦੂਜੇ ਮਸਾਲੇ ਦੀ ਤਿਆਰੀ ਕਰ ਦਿੱਤੀ ਆ। ਤੇ ਆਲੂ ਕਾਫੀ ਚੀੜੇ ਜਿਹੇ ਹੋ ਗਏ। ਗਰਮ ਜਦੋਂ ਉਦੋਂ ਸਹੀ ਸੀ, ਜਦੋਂ ਠੰਡੇ ਹੋ ਜਾਂਦੇ ਆ ਤੇ ਫਿਰ ਚੀੜੇ ਜਿਹੇ ਹੋ ਜਾਂਦੇ ਆ, ਮੁਸ਼ਕਲ ਹੋ ਜਾਂਦੀ ਆ ਫੇਹਣ 'ਚ ਵੀ। ਤੇ ਹੁਣ ਆਪਾਂ ਦੋਵਾਂ ਜਾਣਿਆਂ ਨੇ ਤਿਆਰੀ ਕਰ ਲਈ ਆ ਪਰੌਂਠਿਆਂ ਦੀ। ਹੁਣ ਵਿੱਚ ਮਸਾਲੇ ਐਡ ਕਰ ਦਾਂਗੇ ਹੁਣ।
ਉਹ ਕੁੱਟੀਆਂ ਕਿੱਥੇ ਆ? ਹੂੰ।
ਉਹ ਕੁੱਟੀਆਂ ਲਾਲ ਕਾਲੀਆਂ ਮਿਰਚਾਂ ਦੇ ਵਿੱਚ। ਕੰਮ ਬੜਾ ਹੁੰਦਾ ਉਦਾਂ ਆਲੂਆਂ ਵਾਲੇ ਪਰੌਂਠਿਆਂ ਦਾ। ਇਹ ਕਰਕੇ ਟਾਈਮ ਲੱਗ ਜਾਂਦਾ।
ਟਾਈਮ ਤੇ ਲੱਗਣਾ ਹੀ ਆ ਫਿਰ। ਹੋਰ ਪਾਵਾਂ?
ਬੜੀ ਹੈ ਆ ਕਾਲੀਆਂ ਮਿਰਚਾਂ ਤੇ। ਦਿਲ ਪੱਖਾ ਬੰਦ।
ਜਵੈਣ ਨਾਲ ਤੇ
ਆਹ ਕੀ ਜਵੈਣ ਵਿੱਚ? ਬੜਾ ਲੂਣ, ਲੂਣ ਪਾ ਹੁਣ ਲੂਣ।
ਇਹਦੀ ਡੱਬੇ ਵਿੱਚ
ਉਹ ਤੇਰੀ।
ਇੰਨਾ ਕੁ ਬੜਾ।
ਥੋੜਾ ਘੱਟ ਕਰ, ਜ਼ਿਆਦਾ ਹੋ ਜੂਗਾ।
ਭਰਾ, ਲੂਣ ਨਹੀਂ ਜ਼ਿਆਦਾ ਕਰਨਾ ਆਪਾਂ।
ਸਹੀ ਗੱਲ ਆ।
ਵੀਡੀਓ ਬਣਾ ਲੈ, ਡੱਬਾ ਕੱਢ ਕੇ ਲਿਆ। ਉਹ ਸਾਰੇ ਸੁੱਟਤਾ ਹੀ।
ਬਸ ਚੱਲ ਮੇਰੇ ਇਹਨੂੰ ਜੇ ਜ਼ਿਆਦਾ ਲੂਣ ਵਾਲੇ ਹੋ ਗਏ ਨਾ।
ਕਿੱਥੋਂ ਮੈਂ ਉਹਦੇ ਵਿੱਚ ਪਾ ਲਾ।
ਯਾਰ, ਲੂਣ ਹੀ ਕਰ ਦੇਣਾ ਹੁਣ, ਵੇਖੀ ਮੈਂ।
ਲੈ, ਇਹਨੂੰ ਹੀ ਖਵਾ ਲਾਂਗੇ ਸਾਰੇ ਜੇ ਜ਼ਿਆਦਾ ਲੂਣ ਵਾਲੇ ਹੋ ਗਏ ਤਾਂ।
ਜ਼ਿਆਦਾ ਲੂਣ ਵਾਲੇ ਸਾਰੇ ਤੂੰ ਖਾਏਗਾ।
ਵੇਖੀ ਵੇਖੀ, ਹੁਣ ਵੇਖ ਚੀਕਦਾ ਕਿੱਦਾਂ। ਲਾ ਤੇ ਲਿਆ ਵਾ।
ਲੂਣ ਹੋਣਾ ਵਾ।
ਹੋ ਗਿਆ, ਵਿੱਚ ਸਾਰੇ ਮਸਾਲੇ ਮਿਕਸ ਕਰਕੇ ਦਿੱਤੇ, ਹੁਣ ਰੋਟੀ ਦੀ ਤਿਆਰੀ ਕਰੀਏ।
ਇਹ ਐਦਾਂ ਚੱਕ ਕੇ ਵੇਖ ਲਈਦਾ ਨਾ ਲੂਣ ਹੋਇਆ ਕਿ ਨਹੀਂ ਹੋਇਆ।
ਮੈਂ ਚੱਖ ਲਿਆ ਵਾ, ਠੀਕ ਆ।
ਸ਼ਹਿਰ ਤੇ ਏਦਾਂ ਕਹਿ ਦਿੰਦੇ ਆ ਨਾ, ਸ਼ਹਿਰ ਕਹਿਣਾ ਸੌਖਾ ਵਾ ਕਿਤੇ। ਮੈਂ ਚੱਲ ਵੀ ਇਧਰ ਆ ਤੇ ਤੂੰ ਥੱਲੇ ਉਤਰੀ ਨੀ। ਮੈਂ ਥੱਲੇ ਉਤਰ ਕੇ ਕੀ ਕਰਨਾ, ਜਿਹੜਾ ਖਰਚ ਘਰ ਆਪਾਂ ਉੱਥੇ ਹੀ ਰਹੇ। ਸਾਰਾ ਦਿਨ ਕਰਕੇ ਆਪਾਂ ਇੱਕ ਮਿੰਟ ਨੀ ਥੱਲੇ ਉਤਰੇ। ਜਿਹੜੇ ਕੰਮ ਗਈ ਮੈਂ ਉਸੇ ਕੰਮ ਰਹਿਣਾ ਕਿ ਮੈਂ ਅੱਗੇ ਜਾਣਾ?
ਬਣ ਗਈ ਇੱਕ ਚਾਹ।
ਉਧਰ ਵੀ ਬਣਾ ਲਿਆ ਵਾ ਪਕੌੜੇ।
ਨਹੀਂ ਬਣਨਾ ਇਹ ਪਾਣੀ ਜਿਹਾ ਪਾ ਕੇ ਉੱਤੇ। ਇੱਥੇ ਹੀ ਬਹਿ ਜਾਣਾ ਮੰਮੀ ਨੇ।
ਹਨਾ, ਗੋਲ ਗੋਲ ਜੇ ਕਿੱਦਾਂ ਵੀ ਬਣਦਾ।
ਹਾਂ।
ਬ੍ਰੈਡ ਲਿਆਉਂਦੇ ਆ,
ਉਹ ਟਿੱਕੀ ਬਣਾਉਂਦੇ ਆ।
ਟਿੱਕੀ ਵੀ ਬਣ ਜਾਂਦੀ ਹੈ।
ਟਿੱਕੀ ਬਣਾਉਂਦੇ ਆ।
ਪੱਖਾ ਬੰਦ ਹੋ ਗਿਆ।
ਤੇ ਤੂੰ ਉਹ ਨਹੀਂ ਕਦੋਂ ਬਣਾਇਆ?
ਚਲੋ ਫੇਰ ਹੋਇਆ ਈ।
ਚਾਹ ਬਣਾਉਣੀ ਨਾਲ, ਫਿਰ ਇੱਕ ਪਾਸੇ ਚਾਹ ਧਰਤੀ।
ਹੂੰ। ਤੂੰ ਤੇ ਇੱਕ ਸਾਈਡ ਪਲੇਟ ਧਰੀ ਆਲੂਆਂ ਵਾਲੀ।
ਬਣ ਜਾਂਦੇ ਓਦਾਂ ਮੇਰੇ ਕੋਲ ਵੀ ਆ ਵੀ ਇੱਕ ਵਿੱਚ ਹਨਾ।
ਹੂੰ।
ਹੈਂ?
ਅੱਗੇ ਨਹੀਂ ਬਣਦਾ ਹੁੰਦਾ,
ਥੋੜੀ ਸੀ ਦੱਸਾਂ।
ਅੱਗੇ ਮੈਨੂੰ ਜਾਚ ਨਹੀਂ, ਹੁਣ ਮੈਨੂੰ ਬਣਾਉਣਾ ਆ ਗਿਆ। ਥੋੜਾ ਮੋਟਾ ਪੇੜਾ ਲੈ ਲੈਣੀ ਨਾ ਮੈਂ,
ਮਾਮੀ ਨੂੰ ਬੜੀ ਜਾਚ।
ਜਦੋਂ ਤੈਨੂੰ ਅਸੀਂ ਕਹਿੰਦੇ ਆ ਤੇ ਉਦੋਂ ਕਹਿੰਦੇ ਆ ਤੈਨੂੰ ਬੜੀ ਅਕਲ।
ਇਹਨੂੰ ਲੂਣ ਮਿਰਚ ਵਿਖਾਲਦੀ ਆ ਨਾ। ਇੱਧਰ ਪਕੌੜਿਆਂ ਦੇ ਨਾਲ ਜਿਹੜੇ ਆ ਆਲੂਆਂ ਵਾਲੇ ਪਰੌਂਠੇ ਚੱਲਣ ਦੇ ਆ। ਉਧਰ ਬਾਰਿਸ਼ ਵੀ ਹੋਣ ਡਈ ਆ। ਕਦੀ ਉੱਤੋਂ ਲੈ ਲੈਂਦਾ, ਕਦੀ ਬੰਦਾ ਥੱਲੇ ਲੈ ਲੈਂਦਾ। ਇਹ ਥੋੜਾ ਕੁ ਰੱਖ ਲਾਂਗੇ। ਬ੍ਰੈਡ ਗਿੱਲੇ ਕਰਕੇ ਨਾ, ਜਿਹੜੇ ਉਹ ਬ੍ਰੈਡ ਰੋਲ ਜਿਹੜੇ ਬਣਾਈਦੇ ਆ, ਉਹ ਬਣਾਉਂਦੇ ਆ। ਹੈਂ,
ਇਹਦਾ ਮਤਲਬ ਨੰਬਰ 1।
ਲੂਣ ਠੀਕ ਆ?
ਨਾ ਲੂਣ ਜ਼ਿਆਦਾ, ਨਾ ਕੁਛ ਜ਼ਿਆਦਾ, ਨਾ ਮਿਰਚ ਜ਼ਿਆਦਾ।
ਸਿਰਫ ਰੋਟੀ ਆਦੀ। ਚਾਹ ਨਾਲ ਪਰੌਂਠੇ ਵਿਆਹ ਵਾਲੇ ਘਰ। ਪਰੌਂਠੇ ਨਹੀਂ, ਪਕੌੜੇ ਸੱਚ।
ਇੱਧਰ ਆਲੂਆਂ ਵਾਲੇ ਪਰੌਂਠੇ, ਚਾਹ ਤੇ ਢੇਊ ਦਾ ਅਚਾਰ ਤੇ ਪਕੌੜੇ ਸਵਾਦ ਲੱਗਣ ਡੇ ਆ ਮੀਂਹ ਵਾਲੇ ਦਿਨ। ਸਵਾਦ ਦਿਲ, ਪਰੌਂਠੇ ਸਵਾਦ ਨੇ। ਦਿਲ ਸਾਡਾ ਰੈਸਪੀ ਵਾਲਾ ਬਣਿਆ ਲਿਫਾਫਾ ਪਾ ਕੇ। ਇੱਧਰ ਮੀਂਹ ਵੀ ਹਟ ਗਿਆ, ਕੋਈ ਕੋਈ ਛਿੱਟ ਪੈਣ ਡਈ ਹੁਣ। ਕਿਸ ਤਰ੍ਹਾਂ ਦਾ ਲੱਗਾ ਸਾਡਾ ਬਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜਿਹੜੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀਆਂ ਵੀਡੀਓ ਤੋਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਇੱਕ ਨੈਕਸਟ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।